ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਜੇਕਰ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਾਫੀ ਹੱਦ ਤੱਕ ਜੋ ਲੋਕਾਂ ਦੇ ਹੱਕਾਂ ਦੇ ਵਿੱਚ ਖੜਦਾ ਸੀ, ਲੋਕਾਂ ਦੀਆਂ ਜੋ ਗੱਲਾਂ ਨੂੰ ਮੰਨਿਆ ਜਾਂਦਾ ਸੀ, ਲੋਕਾਂ ਦੇ ਵਿੱਚ ਵਿਚਰਦਾ ਸੀ, ਲੇਕਿਨ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਹੋ ਗਿਆ ਹੈ? ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੋਈ ਵੀ ਪਾਰਟੀ ਜਾਂ ਕਹਿ ਲਈਏ ਕੋਈ ਵੀ ਪੰਥ ਦੇ ਲੋਕ ਜਾਂ ਆਮ ਲੋਕ ਜਾਂ ਖਾਸ ਲੋਕ ਕੋਈ ਵੀ ਜੋ ਹੈ ਨਾਲ ਖੜਨ ਨੂੰ ਤਿਆਰ ਨਹੀਂ ਹੋ ਰਿਹਾ। ਕਿਸੇ ਟਾਈਮ ਵਾਹ ਵਾਹ ਕਾਰ ਮੰਨੀ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ ਦੀ। ਦੂਸਰੇ ਪਾਸੇ ਗੱਲ ਕਰੀਏ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਨੇ 11 ਅਗਸਤ ਨੂੰ Giani Harpreet singh ਜੀ, ਤੇ ਉਹ ਵੀ ਕਾਫੀ ਜ਼ਿਆਦਾ ਇੱਕ ਦੂਜੇ ਨਾਲ ਉਲਝਦੇ ਨਜ਼ਰ ਆ ਰਹੇ ਨੇ। ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਇੱਕ ਪਾਸੇ, ਇੱਕ ਪਾਸੇ ਕਟਾਸ਼ਵਾਰ ਕੀਤੇ ਜਾ ਰਹੇ ਨੇ। ਤਾਂ ਕਿਸੇ ਟਾਈਮ ਜੋ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਸੀ ਉਹ ਕਾਫੀ ਉੱਚੇ ਲੈਵਲ ਤੇ ਮੰਨਿਆ ਜਾਂਦਾ ਸੀ ਜਾਂ ਲੋਕ ਸਦਕਾ ਕਰਦੇ ਸੀ ਕਿਉਂਕਿ ਹੁਕਮਨਾਮਿਆਂ ਦੇ ਨਾਲ ਚੱਲਦੇ ਸੀ। ਜੇਕਰ ਇੱਕ ਪਾਸੇ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਆਪਦੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਜਰਨੈਲ ਕਹਿੰਦੇ ਸੀ, ਉਹਨਾਂ ਨੇ ਜਦੋਂ ਹੁਕਮਨਾਮਿਆਂ ਨੂੰ ਜਦੋਂ ਉੱਥੋਂ ਭਗੌੜੇ ਹੋਏ, ਉਹਨਾਂ ਨੂੰ ਮੰਨਿਆ ਨਹੀਂ ਗਿਆ, ਤਾਂ ਪੰਥ ਦੇ ਲੋਕਾਂ ਦੇ ਵੀ ਦਿਲਾਂ ਦੇ ਵਿੱਚੋਂ ਉਹ ਲਹਿਣੇ ਸ਼ੁਰੂ ਹੋ ਗਏ। ਦੂਸਰੇ ਪਾਸੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿੱਥੇ ਵੱਡੇ ਇੱਕ ਆਪਸੀ ਜੋ ਹੈ ਮਤਭੇਦ ਬਣੇ ਹੋਏ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ ਨੇ ਦਮਦਮਾ ਸਾਹਿਬ ਦੇ ਸਾਬਕਾ Giani Harpreet singh ਜੀ, ਤੇ ਉਹਨਾਂ ਦੇ ਦੌਰਾਨ ਹੀ ਜੇ ਮੰਨਿਆ ਜਾਵੇ ਤਾਂ ਉਹ ਕਹਿੰਦੇ ਨੇ ਪੰਥ ਦੇ ਲੋਕ ਸਾਡੇ ਨਾਲ ਤੇ ਸਾਡੇ ਲੋਕ ਸਾਡੀ ਗੱਲ ਜ਼ਰੂਰ ਮੰਨਣਗੇ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਅਪਣਾਉਂਦੇ ਨਜ਼ਰ ਨਹੀਂ ਆ ਰਹੇ। ਅਕਸਰ ਹੀ ਦੇਖਿਆ ਜਾਂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹਿਲਾਂ ਵੀ ਭਗੌੜੇ ਹੋਏ, ਨਾ ਹੀ ਉਹਨਾਂ ਨੇ ਕਿਸੇ ਹੁਕਮਨਾਮੇ ਨੂੰ ਮੰਨਿਆ, ਨਾ ਹੀ ਉਹਨਾਂ ਨੇ ਪੰਥ ਦੇ ਲੋਕਾਂ ਦੀ ਗੱਲ ਨੂੰ ਸੁਣਿਆ, ਨਾ ਹੀ ਲੋਕਾਂ ਦੇ ਨਾਲ ਜੁੜੇ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਅਹਿਮ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੁਣ ਧੜਿਆਂ ਵਿੱਚ ਵੰਡਿਆ ਗਿਆ ਹੈ। ਇਹ ਧੜੇ ਦੀ ਕਮਾਨ Sukhbir Badal ਦੇ ਹੱਥ ਤੋਂ ਦੂਜੇ ਧੜੇ Giani Harpreet singh ਨੂੰ ਪ੍ਰਧਾਨ ਹੈ। ਹੁਣ ਦੋਵੇਂ ਧੜਿਆਂ ਵਿਚਾਲੇ ਅਕਾਲੀ ਦਲ ਦੇ ਅਸਲ ਵਾਰਿਸ ਦੀ ਲੜਾਈ ਹੋਵੇਗੀ। ਬਾਦਲ ਧੜਾ ਦਾਅਵਾ ਕਰ ਰਿਹਾ ਹੈ ਕਿ ਪਾਰਟੀ ਚੋਣ ਨਿਸ਼ਾਨ ਦੇ ਦਫ਼ਤਰ ਉਹਨਾਂ ਕੋਲ ਨੇ, ਇਸ ਲਈ ਅਸਲ ਅਕਾਲੀ ਦਲ ਉਹਨਾਂ ਦਾ ਹੀ ਹੈ। ਦੂਜੇ ਪਾਸੇ Giani Harpreet singh ਨੇ ਚੋਣ ਨਿਸ਼ਾਨ ਤੱਕੜੀ ਦੇ ਦਫ਼ਤਰ ਉੱਪਰ ਆਪਣਾ ਦਾਅਵਾ ਪੇਸ਼ ਕੀਤਾ ਹੈ। ਇਸ ਤੋਂ ਤੈਅ ਕਿ Giani Harpreet singh ਦਾ ਧੜਾ ਚੋਣ ਨਿਸ਼ਾਨ ਤੱਕੜੀ ਲਈ ਲੜਾਈ ਲੜੇਗਾ। ਸਿਆਸੀ ਤੋਂ ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਬਾਦਲ ਧੜੇ ਤੋਂ ਤੱਕੜੀ ਨਿਸ਼ਾਨ ਤੋਂ ਦਫ਼ਤਰ ਖੁੱਸ ਵੀ ਸਕਦਾ ਹੈ। ਇਸ ਪਿੱਛੇ ਦਲੀਲ ਹੈ ਕਿ ਇਸ ਵੇਲੇ ਅਕਾਲੀ ਦਲ ਸਿਰਫ 3 ਵਿਧਾਇਕ ਹਨ, ਉਹਨਾਂ ਨੂੰ ਇੱਕੋ ਸੁਖਵਿੰਦਰ ਸੁੱਖੀ ਆਪ ਵੀ ਚਲੇ ਗਏ ਹਨ। ਇਸ ਵੇਲੇ ਉਹ ਅਕਾਲੀ ਦਲ ਦੇ ਨਿਸ਼ਾਨ ਤੇ ਵਿਧਾਨ ਸਭਾ ਵਿੱਚ ਵਿਧਾਇਕ ਹਨ, ਉਹਨਾਂ ਦਾ ਅਸਤੀਫਾ ਸਵੀਕਾਰ ਹਜੇ ਤੱਕ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੱਕੜੀ ਨੂੰ ਲੈ ਕੇ ਤੇ ਦਫ਼ਤਰ ਨੂੰ ਲੈ ਕੇ ਬਹੁਤ ਹੀ ਵੱਡਾ ਘਮਸਾਨ ਚੱਲ ਰਿਹਾ ਹੈ ਦੋਨਾਂ ਧੜਿਆਂ ਦੇ ਵਿੱਚ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਤੇ ਦੂਜੇ ਪਾਸੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਵੇਂ ਬਣੇ ਨੇ 11 ਅਗਸਤ ਨੂੰ ਜਿਹੜੇ Giani Harpreet singh ਜੀ, ਤੇ ਆਪਸ ਵਿੱਚ ਕਾਫੀ ਮਤਭੇਦ ਚੱਲ ਰਿਹਾ ਹੈ। ਜਿੱਥੇ ਤੱਕੜੀ ਦਾ ਨਿਸ਼ਾਨ ਦੀ ਗੱਲ ਕਰ ਲਈਏ ਇੱਕ ਪਾਸੇ ਤੇ ਦੂਸਰੇ ਪਾਸੇ ਗੱਲ ਕਰ ਲਈਏ ਮੁੱਖ ਦਫ਼ਤਰਾਂ ਦੀ, ਜਿੱਥੇ ਕਿ ਲੋਕਾਂ ਦੇ ਕਿਸੇ ਵੀ ਭਲੇ ਲਈ ਹਜੇ ਤੱਕ ਗੱਲ ਨਹੀਂ ਕੀਤੀ ਗਈ, ਲੇਕਿਨ ਫਿਰ ਵੀ ਪੰਥ ਦੇ ਲੋਕ ਜਿਹੜੇ ਹੁਕਮਨਾਮਿਆਂ ਦੇ ਨਾਲ ਚੱਲ ਰਹੇ ਨੇ, ਜਿਹੜੇ ਲੋਕ ਹੁਕਮਨਾਮਿਆਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਮੰਨਦੇ ਨੇ, ਉਹ ਫਿਰ ਵੀ ਭਾਈ ਹਰਪ੍ਰੀਤ ਦੀ ਗੱਲ ਕਰ ਰਹੇ ਨੇ, Giani Harpreet singh ਜੀ ਦੇ ਹੱਕ ਵਿੱਚ ਖੜੇ ਹੋ ਰਹੇ ਨੇ। ਲੇਕਿਨ ਦੂਸਰੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਇਹਨਾਂ ਚੀਜ਼ਾਂ ਤੋਂ ਟਸ ਤੋਂ ਮਸ ਹੁੰਦੇ ਨਜ਼ਰ ਨਹੀਂ ਆ ਰਹੇ। ਉਹ ਕਹਿੰਦੇ ਕਿ ਮੁੱਖ ਦਫ਼ਤਰ ਮੇਰੇ ਕੋਲ ਹੈ, ਸ਼੍ਰੋਮਣੀ ਅਕਾਲੀ ਦਲ ਦਾ ਨਿਸ਼ਾਨ ਮੇਰੇ ਕੋਲ ਹੈ, ਮੈਂ ਹੀ ਮੁੱਖ ਜਿਹੜਾ ਮੇਨ ਪ੍ਰਧਾਨ ਹਾਂ ਸ਼੍ਰੋਮਣੀ ਅਕਾਲੀ ਦਲ ਦਾ। ਦੋਵਾਂ ਧੜਿਆਂ ਦੇ ਵਿੱਚ ਕਾਫੀ ਜ਼ਿਆਦਾ ਤਣਾਅ ਬਣਿਆ ਹੋਇਆ, ਬਹਿਸਬਾਜ਼ੀਆਂ ਚੱਲ ਰਹੀਆਂ ਨੇ, ਲੇਕਿਨ ਆਖਰਕਾਰ ਪਤਾ ਲੱਗੇਗਾ ਕਿ ਅਸਲ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਕੌਣ, ਕਿਉਂਕਿ ਜਨਤਾ ਦੇ ਵਿੱਚ ਵੀ ਦੋ ਵੰਡ ਹੋ ਚੁੱਕੇ ਨੇ। ਨਾ ਤਾਂ ਲੋਕ ਸਮਝ ਪਾ ਰਹੇ ਨੇ, ਨਾ ਲੋਕਾਂ ਦੀ ਸਮਝ ਤੋਂ ਬਾਹਰ ਹੋ ਗਿਆ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਹਮੇਸ਼ਾ ਜਰਨੈਲ ਹੀ ਕਹਿੰਦੇ ਨੇ ਤੇ ਦੂਸਰੇ ਪਾਸੇ ਜਿਹੜੇ ਪੰਜ ਮੈਂਬਰੀ ਕਮੇਟੀ ਵੱਲੋਂ ਚੁਣੇ ਗਏ ਨੇ, ਜਿਹੜੇ ਹੁਕਮਨਾਮਿਆਂ ਵੱਲੋਂ ਚੁਣੇ ਗਏ ਨੇ, ਜਿਹੜੇ ਸ਼੍ਰੀ ਅਕਾਲ ਤਖਤ ਦੀ ਮਨਜ਼ੂਰੀ ਹੇਠ ਚੁਣੇ ਗਏ ਨੇ ਭਾਈ Giani Harpreet singh ਜੀ, ਤਾਂ ਉਹ ਕਾਫੀ ਵੱਡਾ ਮਸਲਾ ਛਿੜਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਪ੍ਰਧਾਨ ਕੌਣ ਹੈ ਤੇ ਕਿਹਦੇ ਕੋਲ ਨਿਸ਼ਾਨ ਜਾਏਗਾ ਤੱਕੜੀ ਦਾ ਤੇ ਕਿਹਦੇ ਕੋਲ ਮੁੱਖ ਦਫ਼ਤਰ ਜਾਣਗੇ। ਧੰਨਵਾਦ।